ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਵੀਰ ਸੰਦੀਪ ਦੇ ਕੋਲੇ ਤੇ ਭੁੱਲਰ ਡੇਅਰੀ ਫਾਰਮ ਤੇ ਪਹੁੰਚੇ ਆ ਦੋਸਤੋ, ਠੀਕ ਆ। ਭੁੱਲਰ ਡੇਅਰੀ ਫਾਰਮ ਆ ਤੇ ਪਸ਼ੂ ਜਿਹੜੇ ਦੋਸਤੋ ਵਿਕਰੀ ਵਾਲੇ ਇਸ ਘਰੇ ਆ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਥੋੜੇ ਦਿਨਾਂ ਬਾਅਦ ਜਿਹੜੀ ਦੋਸਤੋ ਅਪਡੇਟ ਆ ਉਹ ਆਪਾਂ ਦੇਣੇ ਰਹਿੰਦੇ ਆ, ਠੀਕ ਆ। ਤੇ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ 6 ਜਿਹੜੇ ਨਗ ਹੈਗੇ ਆ, 6 ਵਹਿੜਾਂ ਇਹ ਦਿਖਾਵਾਂਗੇ। ਤੇ ਹਰ ਵਾਰ ਦੀ ਤਰ੍ਹਾਂ ਜਿਹੜੇ ਪਸ਼ੂ ਐਨੀਮਲ ਦੇ ਦੋਸਤੋ ਬਿਲਕੁਲ ਤਾਜ਼ੇ ਸੂਏ ਸਵਾਏ ਆ। ਆਲਮੋਸਟ ਜਿੰਨੇ ਵੀ ਪਸ਼ੂ ਆਪਾਂ ਦਿਖਾਵਾਂਗੇ ਤੁਹਾਨੂੰ ਸਾਰੇ ਤਾਜ਼ੇ ਸੂਏ ਸਵਾਏ ਆ, ਬੱਚੇ ਨਾਲ ਹੋਣਗੇ, ਜੇਰ ਪ੍ਰੋਪਰ ਪਈ ਹੋਵੇਗੀ ਤੇ ਬੌਲੇ ਦੇ ਵਿੱਚ ਹੁਣ ਬਿਲਕੁਲ ਜਿਹੜਾ ਦੋਸਤੋ ਚੱਲਦੀਆਂ ਪਈਆਂ ਵਹਿੜਾਂ ਹੋਣਗੀਆਂ, ਠੀਕ ਆ। ਤੇ ਬਾਕੀ ਜਿਹੜੇ ਵੀਰ ਨੇ, ਜਿਹੜੇ ਵੀ ਕਿਸੇ ਖਰੀਦਦਾਰ ਵੀਰ ਨੇ ਪਸ਼ੂ ਖਰੀਦਣਾ, ਆਪਦੀ ਘਰੇ ਆਓ, ਵਿਜ਼ਿਟ ਕਰੋ, ਠੀਕ ਆ, ਨਿਰਖ ਪਰਖ ਤਸੱਲੀ ਕਰੋ, ਇੱਕ ਟਾਈਮ ਦੀ ਚੁਆਈ ਕਰੋ, ਦੋ ਟਾਈਮ ਦੀ ਚੁਆਈ ਕਰੋ, ਐਨ ਤਸੱਲੀ ਕਰਕੇ ਫਿਰ ਤੁਸੀਂ ਜਿਹੜਾ ਪਸ਼ੂ ਇੱਥੋਂ ਲੈ ਕੇ ਜਾਇਓ, ਕਿਉਂਕਿ ਰਕਮ ਜਿਹੜੀ ਦੋਸਤੋ ਵੱਡੀ ਲੱਗਣੀ ਆ, ਠੀਕ ਆ। ਕੁਝ ਕੁ ਪਸ਼ੂ ਜਿਹੜੇ ਆ 50,000 ਤੋਂ ਲੈ ਕੇ ਜਿਹੜਾ ਦੋਸਤੋ ਘੱਟੋ ਘੱਟ ਵੀ ਲੱਖ ਤੱਕ ਵਹਿੜ ਤੁਹਾਨੂੰ ਵੇਖਣ ਦੇ ਵਿੱਚ ਮਿਲੂਗੀ। ਤੇ ਬਿਲਕੁਲ ਹਰ ਇੱਕ ਵਹਿੜ ਦਾ, ਹਰ ਇੱਕ ਪਸ਼ੂ ਦਾ ਰੇਟ ਭਾਅ ਪੜਤਾ ਆਪਾਂ ਬਿਲਕੁਲ ਵੀਡੀਓ ਦੇ ਵਿੱਚ ਕਰਾਂਗੇ, ਠੀਕ ਆ। ਤੇ ਗੱਲਬਾਤ ਆਪਾਂ ਕਰਦੇ ਹਾਂ ਵੀਰ ਸੰਦੀਪ ਦੇ ਨਾਲ, ਪੁੱਛਦੇ ਹਾਂ ਵੀ ਕੀ ਇਨਫੋਰਮੇਸ਼ਨ ਆ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ। ਤੇ ਕੋਈ ਦੁਪਹਿਰ ਦਾ ਸਮਾਂ ਹੈਗਾ ਦੋਸਤੋ ਕੋਈ 12:30 ਵਜੇ ਦਾ, ਠੀਕ ਆ। 12:30 ਵਜੇ ਦਾ ਜਿਹੜਾ ਕਰੈਕਟ ਸਮਾਂ ਹੈਗਾ। ਤੇ ਆਓ ਕਰਦੇ ਹਾਂ ਗੱਲਬਾਤ। ਹਾਂਜੀ ਸੰਦੀਪ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੋ?
ਬਹੁਤ ਵਧੀਆ ਵੀਰੇ, ਹੋਰ ਸੁਣਾਓ, ਠੀਕ ਠਾਕ?
ਹੋਰ ਠੀਕ ਠਾਕ ਸਾਹਿਬ? ਵਧੀਆ ਜੀ।
ਤੇ ਮਾਲ ਅੱਜ ਹੋਰ ਵੀ ਹੈਗਾ ਸੀ, ਅੱਜ ਵਿਕੇ ਕਿੰਨੇ ਪਸ਼ੂ ਜੀ?
ਹਾਂਜੀ ਹੈਗਾ ਜੀ, ਅੱਜ 10 ਗਾਈਆਂ ਲਾਈਆਂ ਸੀ ਰਾਤੀ ਆਪਣੇ ਕੋਲ, ਤੇ ਜਿਨ੍ਹਾਂ ਦੇ ਵਿੱਚੋਂ ਆਪਣੇ ਕੋਲ 6-7 ਨਗ ਰਹਿ ਗਏ, ਬਾਕੀ 3-4 ਪਸ਼ੂ ਸਵੇਰੇ ਵੇਚ ਗਏ ਆ।
ਹਾਂਜੀ ਹਾਂ,
ਉਹ ਤੁਸੀਂ ਥੋੜਾ ਜਿਹਾ ਲੇਟ ਹੋ ਗਏ, ਤੁਹਾਨੂੰ ਤੜਕੇ ਬਾਰੇ ਆਖਿਆ ਵੀ 7 ਵਜੇ ਆਇਓ, ਮਾਲ ਵਿਕ ਜਾਂਦਾ ਜੀ ਮੁੜ ਕੇ।
ਆਹ ਮੈਨੂੰ ਤੁਸੀਂ ਕਾਫੀ ਚਿਰ ਦੇ ਲਾਮੇ ਲੂਮੇ ਦਿੱਤੀ ਜਾਂਦੇ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਚਲੋ ਫਿਲਹਾਲ ਆਪਣੇ ਕੋਲ 6 ਪਸ਼ੂ ਆ ਤੇ 6 ਆਪਾਂ ਬਿਲਕੁਲ ਭੈਣ ਭਰਾਵਾਂ ਦੇ ਸਾਹਮਣੇ ਕਰੀਏ, ਠੀਕ ਆ।
ਹਾਂਜੀ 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 ਵੀਰ ਜੀ।
ਤੇ ਅੱਜ ਵੀਰੇ ਸੰਦੀਪ ਪਹਿਲਾਂ ਫਸਲੀ ਇਹ ਦੱਸ ਦਿਓ ਵੀ ਪਸ਼ੂ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਅੱਜ ਜਿਹੜਾ ਬਿਲਕੁਲ।
ਆਪਣੇ ਤਾਂ ਜਾਣੀ ਕਿ ਫਿਲਹਾਲ 50,000 ਤੋਂ ਲੈ ਕੇ ਤੇ 1.25 ਲੱਖ ਤੱਕ ਜਿਹੋ ਜਿਹਾ ਮਰਜ਼ੀ ਡੰਗਰ ਲਓ ਜੀ।
ਠੀਕ ਆ ਜੀ।
ਹਾਂਜੀ।
1.25 ਲੱਖ ਜਿਹੜੀ ਵੈੜ ਦਾ ਮੁੱਲ ਹੋਵੇਗਾ, ਕਿੰਨਾ ਕੁ ਮਿਲਕ ਕਪੈਸਿਟੀ ਵਾਲੀ ਹੋਵੇਗੀ?
30 ਕਿਲੋ ਪਹਿਲੇ ਸੂਏ ਕੱਢਿਆ ਜੀ, ਯਾਰ ਕਿ ਦੂਜੇ ਸੂਏ ਸੂਣਾ ਵੈੜ ਨੇ, ਬਹੁਤ ਜ਼ਿਆਦਾ ਖਰੀ ਵੱਛੀ ਹੈ ਜੀ, ਗੱਭਣ ਤਿਆਰੀ ਖਲੋਤੀ ਹੈ ਵੈੜ ਜੀ।
ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਆਓ ਕਰਾਈਏ ਦਰਸ਼ਨ ਜੀ ਸਾਰਿਆਂ ਨੂੰ।
ਕਰੋ ਜੀ।
ਸੋ ਦੋਸਤੋ ਪਹਿਲੇ ਨੰਬਰ ਤੇ ਜਿਹੜੀ ਇਹ ਤੁਹਾਨੂੰ ਆਪਾਂ ਵੈੜ ਦਿਖਾ ਰਹੇ ਹਾਂ, ਆਹ ਤੁਸੀਂ ਵੇਖੋ, ਠੀਕ ਆ ਜੀ। ਤੇ ਪੂਰਾ ਕੱਦ ਕਾਠ ਵੈੜ ਦਾ ਦੇਖ ਲਓ, ਠੀਕ ਆ। ਕੱਦ ਕਾਠ ਥੋੜ੍ਹਾ ਜਿਹਾ ਮੈਂ ਕਹੂੰਗਾ ਵੀ ਮੀਡੀਅਮ ਤੋਂ ਥੋੜ੍ਹੀ ਜਿਹੀ ਪਲੱਸ ਹਾਈਟ ਆ ਤੇ ਬਰੀਡ ਜਿਹੜੀ ਕ੍ਰੋਸ ਬਰੀਡ ਦੇ ਵਿੱਚ ਆ। ਤੇ ਅਡਰ ਦੀ ਕੁਆਲਿਟੀ ਤੁਸੀਂ ਵੇਖੋਗੇ ਤਾਂ ਕਾਫੀ ਸ਼ਾਨਦਾਰ ਜਿਹੜੀ ਆ ਅਡਰ ਕੁਆਲਿਟੀ ਆ। ਤੇ ਇਸ ਵੈੜ ਦੀ ਵੀਰ ਸੰਦੀਪ ਨੇ ਗੱਲ ਕੀਤੀ, ਥੋੜ੍ਹੀ ਕੋਸਟਲੀ ਆ, ਠੀਕ ਆ, ਰੇਟ ਥੋੜ੍ਹਾ ਜਿਹਾ ਵੱਧ ਭਰ ਕੇ ਜਿਹੜੀ ਤੁਹਾਨੂੰ ਦੋਸਤੋ ਇਹ ਵੈੜ ਮਿਲੂਗੀ, ਠੀਕ ਆ, ਮੈਨੂੰ ਜਿੱਥੋਂ ਤੱਕ ਲੱਗਦਾ। ਸੰਦੀਪ ਭਾਈ, ਸੂਆ ਕਿੰਨਵਾਂ ਸੂਣ ਜਾ ਰਹੀ ਆ?
ਦੂਜੇ ਸੂਏ ਹੀ ਸੂਣਾ ਇਹਨੇ।
ਦੂਜਾ ਜੀ,
ਹਾਂਜੀ, ਹਜੇ ਹਫਤਾ ਲੈ ਜੂਗੀ, ਸ਼ਹਿਦ ਆਉਂਦੇ ਆ ਬਿਲਕੁਲ। ਬਾਕੀ ਪਹਿਲੇ ਸੂਏ 28-29 ਕਿਲੋ ਤੋਂ ਦੁੱਧ 30 ਭਰਿਆ ਇਹਨੇ ਜੀ, 28-30 ਕਿਲੋ ਦੁੱਧ ਪਹਿਲੇ ਸੂਏ ਭਰਿਆ ਜੀ।
ਠੀਕ ਆ ਜੀ। ਹੁਣ ਸੈਕੰਡ ਟਾਈਮਰ ਆ ਜੀ, ਦੂਜਾ ਸੂਆ ਸੂਣਾ, ਠੀਕ ਆ।
ਹਾਂਜੀ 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 ਹਾਂਜੀ।
ਤੇ ਦਿਨ ਹਜੇ ਕਿੰਨੇ ਕੁ ਲਿਜਾਣ ਦੀ ਸੰਭਾਵਨਾ?
ਹਫਤਾ 10 ਦਿਨ ਲੈ ਜੂਗੀ ਅਜੇ ਆਰਾਮ।
ਇੱਕ ਹਫਤਾ ਪੂਰਾ ਜਿਹੜਾ ਦੋਸਤੋ 10 ਦਿਨ ਹਜੇ ਸਮਾਂ ਲੈ ਜੂਗੀ, ਠੀਕ ਆ। ਸ਼ਾਨਦਾਰ ਅਡਰ ਕੁਆਲਿਟੀ ਆਹ ਦੇਖ ਸਕਦੇ ਹੋ ਜੀ, ਠੀਕ ਆ।
ਬਾਕੀ ਥਣ ਦਾ ਸਾਈਜ਼ ਚੰਗਾ ਹੈ। ਤੇ ਪਹਿਲੇ ਸੂਏ 30 ਲੀਟਰ ਦਿੱਤਾ ਦੁੱਧ ਜੀ?
ਹਾਂਜੀ, 28 30 ਕਿਲੋ ਜੀ, ਸ਼ੈੱਡ ਚੋਂ ਲਈ, ਫਾਰਮ ਚੋਂ ਲਈ ਆ।
ਹਾਂਜੀ,
ਪਹਿਲੇ ਸੂਏ 30 ਕਿਲੋ ਦੁੱਧ ਬੰਦਿਆਂ ਚ ਹੋਇਆ ਜੀ।
ਠੀਕ ਆ ਜੀ। ਸੰਦੀਪ ਭਾਈ ਖੋਲ੍ਹ ਕੇ ਦਿਖਾਈਏ ਜੀ, ਆਓ ਜੀ।
ਲਓ ਜੀ।
ਠੀਕ ਆ। ਬਾਕੀ ਹਵਾਨੇ ਦੀ ਕੁਆਲਿਟੀ ਜਿਹੜੀ ਦੋਸਤੋ ਮੈਂ ਵਾਰ-ਵਾਰ ਕਹਿ ਦਿੰਦਾ ਵੀ ਕਾਫੀ ਸ਼ਾਨਦਾਰ ਕੁਆਲਿਟੀ ਆ। ਵੈੜ ਖੁਦ ਜਿਹੜੀ ਆ ਦੋਸਤੋ ਕ੍ਰੋਸ ਬਰੀਡ ਦੇ ਵਿੱਚ ਆ, HF ਤੇ ਜਿਵੇਂ ਜਰਸੀ ਦਾ ਤੁਸੀਂ ਥੋੜ੍ਹਾ ਜਿਹਾ ਕ੍ਰੋਸ ਮੰਨ ਸਕਦੇ, ਠੀਕ ਆ।
ਜਰਸੀ ਦਾ ਹੈਗਾ ਜੀ, ਹੈਗਾ ਹਾਂਜੀ।
ਜਰਸੀ ਦਾ ਪੱਖ ਵੀ ਹੈਗਾ ਤੇ ਠੰਡੀ ਧੀਰੀ ਪੂਰੀ ਆ, ਠੀਕ ਆ। ਕੋਈ ਡਰਾਕਲ ਭਜਾਕਲ ਜੀ ਨਹੀਂ। ਤੇ ਹਵਾਨੇ ਦੀ ਕੁਆਲਿਟੀ ਆ ਕਾਫੀ ਖੂਬਸੂਰਤ। ਜਿਹੜਾ ਮਿਲਕ ਆ ਦੋਸਤੋ 30 ਤੋਂ ਪਲੱਸ ਚੱਲਣ ਦੀ ਪੂਰੀ ਸੰਭਾਵਨਾ, 30 ਤੋਂ 35 ਦੇ ਦਰਮਿਆਨ ਜਿਹੜਾ ਦੁੱਧ ਦੇਵੇਗੀ। ਇਸ ਹਿਸਾਬ ਨਾਲ ਤੁਸੀਂ ਜਿਹੜਾ ਜੱਜਮੈਂਟ ਕਰ ਸਕਦੇ ਹੋ, ਵੇਖ ਸਕਦੇ ਹੋ, ਠੀਕ ਆ। ਤੇ ਵੰਡ ਵੁੰਡ ਕਾਫੀ ਜ਼ਿਆਦਾ ਡਿਫਰੈਂਸ ਜਿਹੜਾ ਥਣਾਂ ਦਾ ਆਪਸੀ ਉਹ ਕਾਫੀ ਸੋਹਣਾ ਹੈ। ਆ ਕਰੋ ਚੈੱਕ ਜੀ, ਠੀਕ ਆ। ਓਕੇ ਸੰਦੀਪ ਭਾਈ, ਲੈਣ ਦੇਣ ਫਿਰ ਕੀ ਡਿਮਾਂਡ ਕੀ ਆ?
ਵੀਰ ਜੀ ਮੁੱਲ ਭਾਵੇਂ ਇੱਕ 25 ਕਰਾ ਲਓ, ਇੱਕ 30 ਕਰਾ ਲਓ, 1,05,000 ਦੀ ਵੱਛੀ ਦੇਵਾਂਗੇ। ਹਾਂ ਨਾ ਜੀ।
1.5 ਦੀ, ਠੀਕ ਆ ਜੀ।
ਹਾਂਜੀ
1.5 ਦੀ ਜਿਹੜੀ ਦੋਸਤੋ, ਠੀਕ ਆ, ਹਾਂ ਨਾ ਜਿਹੜੀ, ਠੀਕ ਆ, ਉਹ ਹਾਂ ਨਾ।
ਹਾਂਜੀ, ਹਾਂ ਨਾ ਹੀ ਦੇਵਾਂਗੇ ਜੀ। ਹਾਂਜੀ,
ਬਾਕੀ ਡਿਮਾਂਡ ਦੀ ਗੱਲ ਕਰੀਏ 1.25, 1.15, 1.25 ਲੱਖ ਜਿੰਨੀ ਮਰਜ਼ੀ ਆ, ਠੀਕ ਆ। ਤੇ 1.5 ਦੀ ਯੈਸ ਨੋ ਆ। ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਜਿਹੜੀ ਇਹ ਵੱਛੀ ਆਪਾਂ ਤੁਹਾਨੂੰ ਦਿਖਾਉਣੀ ਆ,
ਇਹ ਸੰਧੂ ਸਾਹਿਬ ਸਵੇਰੇ ਸੂਈ, ਘੰਟਾ ਕੁ ਹੋਇਆ ਵਾ, ਦੋਂਦੀ ਵੱਛੀ ਆ ਮੂੰਹ ਅਜੇ ਜੀ।
ਅੱਜ ਮਾਰਨਿੰਗ ਸੂਈ ਹੈ ਜੀ।
ਹਾਂਜੀ ਹਾਂਜੀ, ਪਹਿਲਾ ਸੂਆ ਸੂਈ ਆ, ਬੜੀ ਖਰੀ ਵੱਛੀ ਆ ਬਾਕੀ।
ਅੱਛਾ, ਪਹਿਲਾਂ ਦੋਂਦੀ ਹੈ ਜੀ ਇਹ, ਦੋ ਦੰਦ ਵੱਛੀ ਹੈ, ਠੀਕ ਆ।
ਹਾਂਜੀ, ਦੋਂਦੀ ਬਿਲਕੁਲ ਆਵੇ, ਦੰਦ ਬੜਾ ਫੜ ਕੇ ਖਾਵਾਂਗੇ ਪ੍ਰੋਪਰ ਕਰਨੀ।
ਠੀਕ ਹੈ ਜੀ।
ਹਾਂ ਕਰੋ ਚੈੱਕ ਜੀ।
ਆਹ ਦੋਸਤੋ ਦੇਖੋ, ਠੀਕ ਆ, ਦੋਂਦੀ ਵੱਛੀ ਆ ਤੇ ਬਿਲਕੁਲ ਸਥਾਈ ਦੋ ਦੰਦ ਆ, ਠੀਕ ਆ।
ਚਵਾਈ ਚੋਈ ਚੰਗੀ ਨਿਕਲੀ ਆ, ਧਾਰਾਂ ਮਾਰ ਕੇ ਵੇਖੀਆਂ।
ਥੱਲੇ ਬੱਚਾ ਇਹਦੇ ਕੀ ਆ ਗਿਆ ਜੀ?
ਇਹਦੇ ਮਗਰ ਵੱਛਾ ਹੀ ਹੈ ਜੀ।
ਠੀਕ ਆ। ਥੱਲੇ ਜਿਹੜਾ ਬੱਚਾ ਦੋਸਤੋ ਮੇਲ ਕਾਫ ਆ, ਠੀਕ ਆ। ਤੇ ਜੇਰ ਪ੍ਰੋਪਰ ਪੈ ਗਈ ਹੈ ਜੀ, ਹਜੇ ਪੈਣੀ ਹੈ, ਠੀਕ ਆ।
ਹਾਂ ਨਹੀਂ, ਇਹਦੀ ਪੈਣੀ ਹੈ ਜੀ, ਇਹਦੇ ਨਾਲ ਜਿਹੜੀ ਵੈੜੀ ਖਲੋਤੀ ਉਹਦੀ ਪਈ ਹੈ ਜੀ।
ਅੱਜ ਮਾਰਨਿੰਗ ਸੂਈ ਹੈ ਦੋਸਤੋ, ਜਿਹਦੀ ਜੇਰ ਪਈ ਹੋਈ ਉਹ ਵੀ ਆਪਾਂ ਬਿਲਕੁਲ ਵਿੱਚ ਦਿਖਾਵਾਂਗੇ।
ਹਾਂਜੀ ਹਾਂਜੀ,
ਤੇ ਬਿਲਕੁਲ ਤਾਜ਼ੀਆਂ ਸੂਈਆਂ ਨੇ, ਕੁਝ ਘੰਟਿਆਂ ਦੀਆਂ, ਇੱਕ ਅੱਧੇ ਦਿਨ ਦੀ। ਜਿੰਨੇ ਪਸ਼ੂ ਦਿਖਾਵਾਂਗੇ ਕੋਈ ਇੱਕ ਅੱਧੇ ਦਿਨ ਦਾ ਸੂਇਆ, ਕੋਈ ਕੁਝ ਕੁ ਘੰਟੇ ਪਹਿਲਾਂ ਸੂਇਆ, ਠੀਕ ਆ। ਅੱਜ 10 ਮਈ ਨੂੰ,
ਬਿਲਕੁਲ ਪਲੂਣ ਵੱਛੀ ਹੈ ਜੀ, ਦੋਂਦੀ ਹੈ ਜੀ।
ਠੀਕ ਆ।
ਪਹਿਲੇ ਸੂਏ 20 ਕਿਲੋ ਪਲੱਸ ਕੱਢੂ ਦੁੱਧ।
ਹਵਾਨੇ ਦੀ ਕੁਆਲਿਟੀ ਦੱਸਦੀ ਪਈ ਆ।
ਹਾਂਜੀ ਹਾਂਜੀ,
ਹਵਾਨੇ ਦੀ ਕੁਆਲਿਟੀ ਜਿਹੜੀ ਆ ਭਰਾਵੋ ਉਹ ਤੁਸੀਂ ਵੇਖ ਸਕਦੇ ਹੋ ਵੀ ਵੀਰਾਂ ਦਾ ਵੀ ਪਹਿਲੇ ਸੂਬੇ 20 ਪਲੱਸ ਚੱਲਣ ਵਾਲੀ ਵੱਛੀ ਆ। ਤੇ ਬੱਚਾ ਜਿਹੜਾ ਇਹਨੇ ਮੇਲ ਪਾਇਆ, ਠੀਕ ਆ, ਬੱਚਾ ਹੈ। ਆਹ ਦੇਖੋ ਜੀ, ਸੰਦੀਪ ਭਾਈ ਹਰ ਵਾਰ ਦੀ ਤਰ੍ਹਾਂ ਦੋਸਤੋ ਨਗੀਨੇ ਲੈ ਕੇ ਆਉਂਦਾ ਤੇ ਇਸ ਵਾਰ ਵੀ ਬਿਲਕੁਲ ਤੁਹਾਡੇ ਸਾਹਮਣੇ ਜਿਹੜੇ ਪੇਸ਼ ਕੀਤੇ ਆ ਸੋਹਣੇ ਪਸ਼ੂ ਆ।
ਚੰਗੀ ਚੰਗੀ ਵੈੜ ਲਈ ਜੀ ਸੰਧੂ ਸਾਹਿਬ, ਐਵੇਂ ਥੋੜੀ ਵੇਚ ਦੇਣੀਆਂ।
ਜਿਹੜੀਆਂ ਅੱਜ ਲਿਆਂਦੀਆਂ ਕੱਲ੍ਹ ਨੂੰ ਨਹੀਂ ਮਿਲਣੀਆਂ ਜੀ, ਉਸੇ ਲਈ ਵਿਕਦਾ ਆਉਂਦੇ ਮਾਲ ਆਪਣਾ ਬਾਹਰ ਜੀ ਜ਼ਿਆਦਾ।
ਬਿਲਕੁਲ ਜੀ ਬਿਲਕੁਲ, ਠੀਕ ਆ।
ਹਾਂਜੀ,
ਇਹ ਸੰਦੀਪ ਭਾਈ ਪੰਜਾਬ ਦੇ ਵਿੱਚ ਜਾਂ ਆਊਟ ਆਫ ਸਟੇਟ ਵੀ ਜਾ ਰਿਹਾ ਜੀ ਮਾਲ?
ਨਹੀਂ ਬਾਹਰ ਵੀ ਚੱਲ ਜਾਈਦਾ ਜੀ, ਹਰਿਆਣੇ ਵਾਲੀ ਸਾਈਡ ਤੋਂ ਵੀ ਲਿਆਉਂਦੇ ਮਾਲ ਸਾਰਾ, ਫਿਰ ਕੇ ਲਈਦਾ ਜੀ।
ਬਾਹਰ ਵੀ ਜਾਂਦਾ ਪਿਆ ਆਪਣਾ?
ਹਾਂ,
ਅੱਛਾ, ਤੇ ਆਪਣਾ ਨਹੀਂ, ਆਪਣੀ ਜਿਹੜੀ ਗ੍ਰਾਹਕੀ ਹੈਗੀ ਆ ਉਹ ਬਾਹਰ ਪੰਜਾਬ ਤੋਂ ਵੀ ਜਾ ਰਿਹਾ ਮਾਲ?
ਆਪਣਾ ਜਿਹੜੀ ਬਾਹਰ ਜਾਂਦੇ ਆ ਜੀ, ਪੰਜਾਬ ਤੋਂ ਬਾਹਰ ਹਰਿਆਣਾ ਸਾਈਡ ਹੋ ਗਿਆ, ਇੱਧਰ ਦੱਬ ਵਾਲੀ ਸਾਈਡ ਹੋ ਗਿਆ, ਬਠਿੰਡਾ ਏਰੀਆ, ਸਾਰੇ ਜਾਂਦੇ ਆ ਜੀ, ਇੱਧਰ ਘੁੰਮਦੇ ਆ ਮਾਲ ਆਪਣਾ।
ਠੀਕ ਆ। ਤੇ ਇਹਦਾ ਸੰਦੀਪ ਭਾਈ ਲੈਣ ਦੇਣ ਫਿਰ ਕੀ ਕੀ ਕਰਤਾ?
ਇਹ ਹਾਂ ਨਾ 75,000 ਦੀ ਸੰਧੂ ਸਾਹਿਬ ਵੱਛੀ ਦੇਣੀ ਆ, ਦੋ ਦੰਦ ਵੱਛੀ ਆ, ਭਾਵੇਂ ਕੋਈ ਚੋ ਕੇ 20 ਕਿਲੋ ਅੱਜ ਦੇ ਵਾਰ ਨੂੰ ਲੈ ਜੇ ਆਪਣੇ ਤੋਂ।
ਠੀਕ ਆ ਜੀ, ਠੀਕ ਆ।
ਹਾਂਜੀ,
ਦੋ ਦੰਦ ਵੱਛੀ ਆ ਦੋਸਤੋ, ਤੇ ਦੁੱਧ ਜਿਹੜਾ 20 ਤੋਂ ਪਲੱਸ ਚੱਲਣ ਵਾਲੀ ਆ, ਠੀਕ ਆ।
ਅਡਰ ਦੀ ਕੁਆਲਿਟੀ ਵੇਖੋ ਕਿੱਡੀ ਵਧੀਆ ਖੂਬਸੂਰਤ ਹੈ, ਥਣ ਥੁਣ ਬੜਾ ਚੰਗਾ ਲੱਗਾ ਜੀ।
ਤੇ ਥਣ ਤੁਹਾਨੂੰ ਬਹੁਤੇ ਵੀਰ ਤੁਸੀਂ ਡਿਮਾਂਡ ਕਰਦੇ ਹੋ ਵੀ ਬਿਲਕੁਲ ਮੁੱਠੀ ਵਾਲਾ ਥਣ ਚਾਹੀਦਾ ਵੀਰਾਂ ਨੂੰ, ਤੇ ਬਿਲਕੁਲ ਮੁੱਠੀ ਵਾਲਾ ਹੱਥੀ ਚਵਾਈ ਵਾਲਾ ਜਿਹੜਾ ਥਣ ਆ ਲੱਗਾ ਆ, ਕਰੋ ਚੈੱਕ ਜੀ। ਸ਼ਾਨਦਾਰ ਕੁਆਲਿਟੀ ਆ, ਠੀਕ ਆ ਜੀ। ਤੇ ਸੈਕਿੰਡ ਫਸਟ ਬਿਆਨ ਆ, ਠੀਕ ਆ, ਪਹਿਲਾ ਬਿਆਨ ਤੇ ਜਿਹੜੀ ਦੋਸਤੋ ਵਿਆਈ ਆ। ਇਸ ਤੋਂ ਬਾਅਦ ਥਰਡ ਨੰਬਰ ਤੇ ਜਿਹੜੀ ਇੱਕ ਤੁਹਾਨੂੰ ਹੋਰ ਵੱਛੀ ਆਪਾਂ ਦਿਖਾਉਣੀ ਆ, ਤੇ ਕ੍ਰੋਸ ਚ ਆ, ਠੀਕ ਆ, ਕ੍ਰੋਸ ਆਂਗਾ।
ਜਰਸੀ ਚ ਆਉਂਦੀ ਹੈ ਸੰਧੂ ਸਾਹਿਬ।
ਤੇ ਸੂਆ ਵੀ ਸੰਦੀਪ ਇਹ ਕਿੰਨਵਾਂ ਵੀਰ?
ਇਹ ਦੂਜੇ ਸੂਏ ਸੂਈ ਆ, ਪਹਿਲੇ ਸੂਏ ਵੱਛੀ ਨੇ 17-18 ਕਿਲੋ ਦੁੱਧ ਭਰਿਆ ਜੀ, ਦੂਜੇ ਸੂਏ ਸੂਈ ਆ ਕਿ ਜੇ ਕੋਈ ਚੰਗਾ ਸਾਂਭ ਵਾਲਾ ਲੈ ਗਿਆ 20 ਕਿਲੋ ਦੁੱਧ ਭਰੂਗੀ।
ਹਾਂਜੀ, ਠੀਕ ਆ, ਓਕੇ।
ਹਾਂਜੀ,
ਪਹਿਲੇ ਸੂਏ 17-18 ਲੀਟਰ ਦੀ ਮਿਲਕ ਦੀ ਕਪੈਸਿਟੀ। ਤੇ ਬੱਚਾ ਥੱਲੇ ਇਹਦੇ ਜੀ?
ਇਹਦੇ ਮਗਰ ਵੱਛੀ ਹੈ ਜੀ।
ਵੱਛੀ ਆ, ਠੀਕ ਆ, ਫੀਮੇਲ ਕਾਫ ਆ ਇਸ ਥਰਡ ਨੰਬਰ, ਤੀਜੇ ਨੰਬਰ ਵਾਲੀ ਵੱਛੀ ਤੇ,
ਹਾਂਜੀ, ਆਹ ਵੇਖੋ ਜੇਰ ਅੱਧੀ ਪਾਤੀ ਆ, ਅੱਧੇ ਜਿਆਦੀ ਪੈ ਗਈ ਜੇਰ, ਥੋੜੀ ਜਿਹੀ ਰਹਿ ਗਈ ਬਸ ਮੇਰੇ।
ਠੀਕ ਆ। ਜੇਰ ਜਿਹੜੀ ਦੋਸਤੋ ਹਾਫ ਤੋਂ ਵੱਧ ਪੈ ਗਈ ਆ, ਤੁਸੀਂ ਵੀਡੀਓ ਦੇ ਵਿੱਚ ਦੇਖ ਲਿਓ। ਤੇ ਹਜੇ ਲੜ ਲਮਕਦਾ ਆ, ਥੋੜੀ ਜਿਹੀ ਜੇਰ ਹੈਗੀ ਆ, ਠੀਕ ਆ, ਉਹ ਵੀ ਪੈ ਜਾਊਗੀ। ਤੇ ਹਵਾਨੇ ਵਾਲੇ ਪਾਸੇ ਦੋਸਤੋ ਬਿਲਕੁਲ ਚਿੱਬ ਘੱਟ ਚੀਜ਼ ਆ, ਬਹੁਤ ਖੂਬਸੂਰਤ ਦੂਜਾ ਸੂਆ ਸੈਕਿੰਡ ਬਿਆਨ ਤੇ ਵਿਆਈ ਹੋਈ ਹੈ, ਠੀਕ ਆ। ਬਾਕੀ ਥਣ ਥੁਣ ਜਿਹੜਾ ਦੋਸਤੋ ਸਾਈਜ਼ ਵਿੱਚ ਵੇਖੋਗੇ ਬਿਲਕੁਲ ਮੁੱਠੀ ਦਾ ਥਣ
ਇੱਕ ਨੰਬਰ ਜੀ, ਠੰਡੀ ਠੰਡੀ ਵੇਖੋ ਕਿੱਡੀ ਜ਼ਿਆਦੀ ਆ ਵੱਛੀ, ਬਹੁਤ ਜ਼ਿਆਦਾ ਚੰਗੀ ਵੱਛੀ ਹੈ।
ਆਹ ਦੇਖੋ ਜੀ, ਠੀਕ ਆ। ਮੈਂ ਸੰਦੀਪ ਹੱਥੀ ਚਵਾਈ ਵਾਲਾ ਥਣ ਬਹੁਤ ਖੂਬਸੂਰਤ ਆ ਨਾ ਜੀ।
ਇੱਕ ਨੰਬਰ ਥਾਂ ਜੀ। ਹਾਂਜੀ ਸੰਧੂ ਸਾਹਿਬ ਜੀ, ਚੱਡਾ ਵੇਖੋ ਕਿੱਡਾ, ਕੁੜੀ ਉਂਗਲ ਨਹੀਂ ਖੁੱਬਦੀ, ਐ ਨਿੱਗਰ ਲਈ ਵਧੀਆ ਬਿਲਕੁਲ ਵਹਿੜਿਆ,
ਹਾਂ ਹਾਂ। ਅੱਛਾ ਸੰਦੀਪ ਭਾਈ, ਇੱਕ ਗੱਲ ਦੇ ਵਿੱਚ ਆਪਾਂ ਫਿਨਿਸ਼ ਕਰਨਾ ਵੀ ਚੁਆਈ ਜਿੰਨੀਆਂ ਵਹਿੜਾਂ ਆਪਾਂ ਦਿਖਾ ਰਹੇ ਹਾਂ ਕੋਈ ਬੋਲੇ ਦੇ ਵਿੱਚ ਕਈਆਂ।
ਬਿਲਕੁਲ ਓਕੇ ਚਵਾਈ ਹੈ ਜੀ, ਅਣਫਿੱਟ ਚਵਾਈ ਕੋਈ ਵੀ ਨਹੀਂ ਕਿਸੇ ਦੀ ਵੇਖੀ ਜੀ। ਹਾਂਜੀ
ਬਾਕੀ ਇਹਨਾਂ ਵੀ ਤੁਸੀਂ ਪੇਮੈਂਟ ਲਾਈ ਆ, ਖਰਚ ਰਕਮ ਲਾ ਕੇ ਤੁਸੀਂ ਵੀ ਪਸ਼ੂ ਲੈ ਕੇ ਆਂਦਾ।
ਹਾਂਜੀ, ਪੈਸੇ ਲਾ ਕੇ ਸੰਧੂ ਸਾਹਿਬ ਜਿਹੜਾ ਜਾਨਵਰ ਲਈਦਾ ਪੂਰੀ ਤਸੱਲੀ ਕਰਕੇ ਲਈਦਾ ਵਾ, ਇਹ ਨਹੀਂ ਖੋਟਾ ਜਾਨਵਰ ਆਪਾਂ ਲੈਣਾ ਨਹੀਂ ਜੀ।
ਬਿਲਕੁਲ ਜੀ
ਹਾਂਜੀ, ਸੋਨੇ ਵਰਗਾ ਜਾਨਵਰ ਲੈਣਾ, ਸੋਨੇ ਵਰਗਾ ਕੰਮ ਕਰਨਾ, ਸੋਨੇ ਵਰਗੇ ਪੈਸੇ ਅਗਲੇ ਤੋਂ ਲੈਣੇ, ਸੋਨੇ ਵਰਗੇ ਮਗਰ ਦੇਣੇ ਜੀ।
ਬਿਲਕੁਲ।
ਹਾਂਜੀ, ਇਹ 75,000 ਦੀ ਸੰਧੂ ਸਾਹਿਬ ਦੇਣੀ ਆ, ਹਾਂ ਨਾ ਵੈੜ।
ਤੇ ਸੰਦੀਪ ਭਾਈ ਇਹਦਾ ਲੈਣ ਦੇਣ ਫਿਰ ਕੀ ਕਰਤਾ? 75 ਦੀ, ਠੀਕ ਹੈ ਜੀ।
ਹਾਂਜੀ
75,000 ਦੀ ਭਰਾਵੋ ਜਿਹੜੀ ਇਹ ਲੈਣ ਦੇਣ ਆ। ਥੱਲੇ ਬੱਚਾ ਵੱਛੀ ਪਈ ਨਾ ਇਹਦੇ, ਵੱਛੀ ਆ ਥੱਲੇ, ਠੀਕ ਆ।
ਹਾਂਜੀ, ਵੱਛੀ ਹੈ ਜੀ, ਵੱਛੀ। ਹਾਂਜੀ
ਫੀਮੇਲ ਕਾਫ ਆ, ਬੱਚੇ ਨਾਲ ਬੱਚੇ ਤੁਸੀਂ ਦੇਖ ਸਕਦੇ ਹੋ, ਠੀਕ ਆ।
ਹਾਂਜੀ ਹਾਂਜੀ,
ਆ ਕਰੋ ਚੈੱਕ।
ਠੀਕ ਆ, ਆ ਜਾਓ ਨੈਕਸਟ, ਅੱਗੇ ਆਪਾਂ ਦਿਖਾਉਣੇ ਆ ਚੌਥੇ ਨੰਬਰ ਤੇ ਤੁਹਾਨੂੰ।
ਇਹ ਕੱਲ ਦੀ ਸੂਈ ਹੈ ਸ਼ਾਮ ਦੀ ਵੈੜ।
ਠੀਕ ਹੈ ਜੀ, ਇਹ ਸਾਹੀਵਾਲ ਅੰਗ ਜੀ।
ਹਾਂ, ਦੂਜਾ ਸੂਆ, ਪਹਿਲੇ ਸੂਏ 15 ਕਿਲੋ ਦੁੱਧ ਵੈੜ ਨੇ ਭਰਿਆ ਵਾ।
ਠੀਕ ਹੈ ਜੀ।
ਤੇ ਕੱਲ ਦੀ ਸੂਈ, ਹੁਣ ਤੇ ਸਾਰੀ ਸਾਫ ਸੂਫ ਕੀਤੀ ਆ ਸਵੇਰੇ। ਇਸ ਟਾਈਮ 14-15 ਕਿਲੋ ਦੁੱਧ ਹੁਣ ਹਾਜ਼ਰ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ।
ਇਸ ਟਾਈਮ ਜਿਹੜਾ ਦੋਸਤੋ 14-15 ਲੀਟਰ ਜਿਹੜਾ ਦੁੱਧ ਆ ਉਹ ਹਾਜ਼ਰ ਆ, ਠੀਕ ਆ। ਤੇ ਸੈਕਿੰਡ ਬਿਆੰਤ ਆ, ਠੀਕ ਆ, ਦੂਜਾ ਸੂਆ ਸੂਈ ਆ। ਤੇ ਪਹਿਲੇ ਸੂਬੇ ਜਿਹੜਾ ਮਿਲਕ ਸੀਗਾ 15 ਲੀਟਰ ਰਿਹਾ ਹੈਗਾ, ਠੀਕ ਆ। ਬਾਕੀ ਸਾਹੀਵਾਲ ਅੰਗ ਦੇ ਵਿੱਚ ਆ, ਕ੍ਰਾਸ ਸਾਹੀਵਾਲ ਅੰਗ ਤੁਸੀਂ ਜਿਹੜਾ ਦੋਸਤੋ ਇਹਨੂੰ ਮੰਨ ਕੇ ਖਰੀਦ ਸਕਦੇ ਹੋ। ਹਵਾਨੇ ਦੀ ਕੁਆਲਿਟੀ ਦੇਖੋ ਜੀ, ਠੀਕ ਆ। ਥਣ ਤੋਂ ਜਿਹੜਾ ਦੋਸਤੋ ਆਪਾਂ ਗੱਲ ਕਰ ਲੈਂਦੇ ਆ ਵੀ ਸਾਹੀਵਾਲ ਵੈੜ ਤੇ ਜਿੱਥੇ ਵੀ ਕ੍ਰਾਸ ਅੰਗ ਹੋਵੇ ਜਾਂ ਸਾਹੀਵਾਲ ਪਿਓਰ ਆ, ਤੇ ਥਣ ਦੇ ਵਿੱਚ ਕੋਈ ਕੰਪਲੇਂਟ ਨਹੀਂ ਹੁੰਦੀ। ਮੁੱਠੀ ਵਾਲਾ ਤੇ ਮੋਟਾ ਗੋਲ ਥਣ, ਨੋਕ ਵਾਲਾ ਥਣ ਇਸ ਤਰ੍ਹਾਂ ਦਾ ਵੇਖਣ ਦੇ ਵਿੱਚ ਮਿਲਦਾ ਰਹਿੰਦਾ। ਤੇ ਬੱਚਾ ਇਹਨੇ ਬਾਈ ਸੰਦੀਪ ਥੱਲੇ ਕੀ ਪਾਇਆ?
ਇਹਦੇ ਮਗਰ ਵੱਛਾ ਜੀ।
ਬੱਚਾ ਜੀ।
ਹਾਂਜੀ।
ਤੇ ਕਿੰਨੇ ਦਿਨ ਦੀ ਸੂਈ ਦੱਸਿਆ ਜੀ?
ਇਹ ਕੱਲ ਸਵੇਰੇ ਸੂਈ ਹੈ ਜੀ।
ਮਾਰਨਿੰਗ ਹੈ।
ਹਾਂਜੀ, ਕੱਲ ਸਵੇਰ ਦੀ ਸੂਈ।
ਤੇ ਜੇਰ ਜੂਰ ਪ੍ਰੋਪਰ ਪੈ ਗਈ ਸੀ ਕੱਲ?
ਪ੍ਰੋਪਰ ਜੇਰ ਪੈ ਗਈ, 14 15 ਕਿਲੋ ਯਾਨੀ ਕਿ ਬੌਲੀ ਤਿਆਰ ਹੈ ਜੀ ਇਹਦੇ ਥੱਲੇ।
ਇਸ ਟਾਈਮ ਹੈਗੀ ਹੈ ਜੀ 14-15?
ਹੈਗੀ ਪੱਕੀ 14-15 ਕਿਲੋ, ਦੋ ਡੰਗ ਤਸੱਲੀ ਕਰਕੇ ਖੜੇ ਵੀਰ ਵੀ ਜਿੰਨੇ ਵੀ ਕਰਨੀ।
ਠੀਕ ਹੈ ਜੀ, ਠੀਕ ਹੈ। ਆਹ ਦੇਖੋ ਜੀ, ਠੀਕ ਆ। ਆਹ ਉਲਟ ਬਹਿਣੀ ਵਾਲੇ ਪਾਸਿਓਂ ਦੋਸਤੋ, ਜਿਹੜੇ ਬੰਨੇ ਮਰਜ਼ੀ ਤੁਸੀਂ ਝਾਤ ਮਾਰ ਲਓ, ਨਿਗਾਹ ਮਾਰ ਲਓ, ਇੱਕੋ ਜਿਹੀ ਵਿੱਥ ਵਿਰਲ ਹੋਊਗੀ ਤੇ ਬਿਲਕੁਲ ਨੋਕ ਵਾਲਾ ਥਣ। ਤੇ ਡਿਮਾਂਡ ਇਹਦੀ ਬਈ ਸੰਦੀਪ ਵੀਰੇ?
ਵੀਰ ਜੀ ਮੁੱਲ 75,000 ਕਰਦੇ, 65,000 ਦੀ ਵੱਛੀ ਦੇਵਾਂਗੇ। ਹਾਂ ਨਾ ਜੀ।
65 ਦੀ।
ਹਾਂਜੀ, 65,000 ਦੀ ਵੱਛੀ ਦੇਵਾਂਗੇ, ਹਾਂ ਨਾ।
ਠੀਕ ਹੈ ਜੀ, 65,000 ਦੀ ਜਿਹੜੀ ਦੋਸਤੋ ਹਾਂ ਨਾ ਯੈਸ ਨੋ 65,000 ਦੀ ਆ।
ਹਾਂਜੀ।
ਇਸ ਤੋਂ ਬਾਅਦ ਪੰਜਵੇਂ ਨੰਬਰ ਤੇ ਜਿਹੜੀ ਇੱਕ ਤੁਹਾਨੂੰ ਆਪਾਂ ਵੈੜ ਦਿਖਾਉਣੀ ਆ।
ਇਹ ਕੱਲ ਸ਼ਾਮੀ ਸੂਈ ਹੈ ਸੰਧੂ ਸਾਹਿਬ।
ਹਾਂਜੀ।
10-12 ਲੀਟਰ ਬੋਲਾ ਤਿਆਰ ਹੋ ਗਿਆ ਇਹਦੇ ਥੱਲੇ।
ਹਾਂਜੀ।
5 ਕਿਲੋ ਕੱਲ ਸ਼ਾਮੀ ਚੋਈ ਜਦੋਂ ਸੂਈ ਤੇ ਉਤੋਂ ਬਾਅਦ 5 ਕਿਲੋ ਸਵੇਰੇ ਚੋਈ ਹੈ।
ਦੋ ਡੰਗ ਦੀ ਚਵਾਈ ਹੋ ਗਈ ਆ।
ਹਾਂਜੀ, ਦੋ ਡੰਗ ਦੀ ਹੋ ਗਈ ਹੈ ਜੀ।
ਮਤਲਬ ਕਿ ਕਿੰਨਾ ਕੁ ਕੱਢਦਾ ਬੌਲੇ ਦੇ ਵਿੱਚ?
ਐਟਮ ਬੋਲਾ ਇਹਦੇ 12-13 ਕਿਲੋ ਤਿਆਰ ਹੋਊਗਾ।
12-13 ਕਿਲੋ।
ਹਾਂਜੀ।
ਸੂਆ ਵੀ ਦੂਜਾ ਹੈ ਨਾ ਜੀ?
ਦੂਜਾ ਜੀ, ਦੂਜਾ।
ਸੈਕਿੰਡ ਬਿਆਨ ਤਾਂ ਦੋਸਤੋ, ਠੀਕ ਆ।
ਹਾਂਜੀ।
ਸੈਕਿੰਡ ਬਿਆਨ ਵਿਆਈ ਆ ਤੇ ਦੋ ਡੰਗ ਦੀ ਜਿਹੜੀ ਆ ਚਵਾਈ ਵੀਰ ਸੰਦੀਪ ਨੇ ਕਰ ਲਈ ਆ।
ਹਾਂਜੀ, ਸਾਹੀਵਾਲ ਚ ਆਉਂਦੀ ਵੱਛੀ ਬਾਕੀ।
ਠੀਕ ਆ। ਤੇ ਸਾਹੀਵਾਲ ਦੇ ਵਿੱਚ ਆ ਥੋੜੀ ਝਾਲਰ ਝੁੱਲਰ ਤੁਸੀਂ ਵੇਖ ਸਕਦੇ ਹੋ, ਠੀਕ ਆ, ਪੂਰੀ ਝਾਲਰ ਆ। ਤੇ ਬੱਚਾ ਥੱਲੇ ਜਿਹੜਾ ਮੇਲ ਕਾ ਥੱਲੇ ਬੱਚਾ ਇਸ ਦੇ ਵੀ। ਤੇ ਮੁੱਲ ਬਈ ਇਹਦਾ ਲੈਣ ਦੇਣ ਫਿਰ ਬਈ ਸੰਦੀਪ?
ਸੰਧੂ ਸਾਹਿਬ 55,000 ਦੀ ਹਾਂ ਨਾ ਦੇਵਾਂਗੇ ਜੀ। ਮੁੱਲ ਭਾਵੇਂ 65 ਕਰਾ ਲਓ, 70 ਕਰਾ ਲਓ, 55,000 ਦੀ ਵੱਛੀ ਦੇ ਦਾਂਗੇ ਹਾਂ ਨਾ।
55 ਦੀ।
ਹਾਂਜੀ।
ਠੀਕ ਹੈ ਭਰਾ। ਤੇ ਚਵਾਈ ਵਧੀਆ ਨਿਕਲ ਆਈ ਨਾ ਜੀ?
ਇੱਕ ਨੰਬਰ ਚਵਾਈ ਜੀ।
ਆ ਦੇਖ, ਠੀਕ ਹੈ ਜੀ। ਲਓ ਜੀ, ਇਹ 55,000 ਦੀ ਹੈ ਦੋਸਤੋ, ਬਿਲਕੁਲ ਯੈਸ ਨੋ ਹਾਂ ਨਾ ਜਿਹੜੀ 55,000, ਠੀਕ ਆ। ਇਸ ਤੋਂ ਬਾਅਦ ਲਾਸਟ ਐਂਡ ਫਾਈਨਲ ਤੇ ਜਿਹੜੀ ਤੁਹਾਨੂੰ ਇੱਕ ਵੈੜ ਦਿਖਾਉਣੀ ਆ ਤੇ ਉਹਦੇ ਬਾਰੇ ਪ੍ਰੋਪਰ ਗੱਲਬਾਤ ਆਪਾਂ ਕਰ ਲੈਂਦੇ ਆ, ਠੀਕ ਹੈ।
ਇਹ ਗੱਭਣ ਹੈ ਜੀ ਵੈੜ ਸੰਧੂ ਸਾਹਿਬ, ਬੜੀ ਠੰਡੀ ਠੰਡੀ ਸੀਲ ਸੜਕ ਵੱਛੀ ਹੈ, ਜਿੱਦਾਂ ਮਰਜ਼ੀ ਭਾਵੇਂ ਥੱਲੇ ਸ਼ਾਹੀ ਵਾਲਿਆ।
ਗੱਭਣ ਹੈ ਜੀ। ਠੀਕ। ਬਾਕੀ ਬਾਡੀ ਬਣਤਰ ਪੂਰਾ ਜਿਹੜਾ ਸਟਰਕਚਰ ਹੈ ਵੀ ਸਾਨਾ ਵਰਗਾ ਹਨਾ, ਵਜਨ ਪੂਰਾ।
ਹਾਂਜੀ ਹਾਂ, ਬਹੁਤ ਜ਼ਿਆਦਾ ਵਜਨ ਵਟਾ ਜੀ।
ਸੂਆ ਦੂਜਾ ਸੂਣਾ ਜੀ ਇਹਨੇ?
ਦੂਜਾ ਹੀ ਦੂਜਾ।
ਦਿਨ ਲੈਂਦੀ ਹਜੇ?
ਹਾਂਜੀ ਹਾਂਜੀ।
ਤੇ ਸੂਏ ਦਾ ਫਰਕ ਤਾਂ ਨਿਕਲੂ ਕੋਈ?
ਨਹੀਂ ਜੀ ਨਹੀਂ, ਇੱਕ ਨੰਬਰ ਬੈਠ ਹੈ ਜਿਹੜਾ ਸੂਆ ਦੂਜਾ ਤੁਹਾਨੂੰ ਦੱਸਿਆ ਦੂਜਾ ਹੀ ਹੈ।
ਲਓ ਜੀ,
ਨਹੀਂ ਨਹੀਂ, ਮੈਂ ਗੱਲ ਕਰਦਾ ਕਿ ਦੂਜਾ ਦੂਜਾ ਹੀ ਹੋਵੇ, ਇਹਨੂੰ ਚੌਥਾ ਨਿਕਲ ਆਵੇ, ਤੀਜਾ ਚੌਥਾ।
ਨਹੀਂ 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 ਜੀ,
ਤੇ ਭਾਈ ਸੰਦੀਪ ਤਿੱਪਣ
ਦੂਜਾ ਬਿਲਕੁਲ ਓਕੇ ਸੰਧੂ ਸਾਹਿਬ, ਐ ਮੋਗੇ ਵਰਗੀ ਧਾਰਾਂ ਆਉਂਦੀਆਂ ਕੁੜੀ ਵਰਗੀਆਂ ਐ ਬਿਲਕੁਲ।
ਠੰਡੀ ਧੀਰੀ ਤਾਂ ਪੂਰੀ ਆ। ਲਓ ਜੀ, ਠੀਕ ਆ, ਆਹ ਤਿੱਪਣ ਵੇਖ ਸਕਦੇ ਦੋਸਤੋ, ਠੀਕ ਆ, ਬੋਲਾ ਭੰਨਿਆ, ਠੀਕ ਆ।
ਆ ਵੇਖੋ,
ਬਾਕੀ ਦਿਨ ਹਜੇ ਲੈ ਜੂ ਹਫ਼ਤੇ ਤੋਂ ਉੱਪਰ।
ਹਫਤਾ ਲਾਏ ਨਾ ਸੰਧੂ ਸਾਹਿਬ, ਜੀ ਜਾ ਲਾਗੀ ਵੱਛੀ ਚੰਗੀ ਵਾਰ, ਢਿੱਲਾਂ ਢਾਲਾਂ ਸਾਰੀਆਂ ਕੱਢਣੀਆਂ, ਵੇਖੋ ਕਿੰਨੀਆਂ ਢਿੱਲਾਂ ਬੈਠਦੇ।
ਆ ਲਓ ਜੀ,
ਹਾਂ, ਦੁੱਧ ਬਾਕੀ ਪਾਏ ਦਾ ਅਗਲੇ ਦਾ ਜਿੰਨਾ ਮਰਜ਼ੀ ਚੋਲੇ, ਭਾਵੇਂ ਕੋਈ 20 ਕਿਲੋ ਚੋਲੇ, ਭਾਵੇਂ ਕੋਈ ਵੱਧ ਚੋਲੇ, ਭਾਵੇਂ ਘੱਟ ਚੋਲੇ, ਉਹ ਜਿੰਨੀ ਸਾਂਭ ਕਰੂ ਅਗਲਾ ਓਨਾ ਚੋਲੂ ਜੀ।
ਠੀਕ। ਇਹਦਾ ਲੈਣ ਦੇਣ ਵੀਰੇ ਸੰਦੀਪ?
ਲੈਣ ਦੇਣ 75,000 ਦੀ ਹਾਂ ਨਾ ਦੇਣੀ ਹੈ ਜੀ।
75 ਦੀ।
ਹਾਂਜੀ, ਇਹ ਇੱਕ ਨੰਬਰ ਵੱਛੀ ਹੈ ਜੀ।
ਠੀਕ ਆ ਜੀ, ਠੀਕ ਆ। 75,000 ਦੀ ਭਰਾਵੋ ਜਿਹੜੀ ਇਹ ਲੈਣ ਦੇਣ ਆ, ਠੀਕ ਆ।
ਹਾਂਜੀ, ਬਾਕੀ ਵਜਨ ਵਟਾ ਫੋਲਿਆ ਜੀ।
ਤੇ ਬਾਕੀ ਕੋਈ ਵੀਰ ਆਪਦੇ ਹਿਸਾਬ ਨਾਲ ਵੀ ਮੁੱਲ ਲਾਇਓ ਇੱਥੇ ਇੱਕ ਵਾਰੀ, ਪਰ ਵੇਖ ਲਿਓ ਜ਼ਰੂਰ ਆਣ ਕੇ ਘਰ ਪਹੁੰਚ ਕੇ, ਠੀਕ ਆ।
ਹਾਂਜੀ,
ਆਪਦੇ ਹਿਸਾਬ ਨਾਲ ਤੁਸੀਂ ਕੋਈ ਵੀ ਮੁੱਲ ਲਾ ਸਕਦੇ ਹੋ, ਚੀਜ਼ ਨੂੰ ਵੇਖ ਕੇ ਤਸੱਲੀ ਦੇ ਨਾਲ ਕਿੰਨਾ ਬੌਲਾ ਦੇ ਰਹੀ ਆ, ਕਿੰਨਾ ਮਿਲਕ ਪਾ ਦੂਗੀ, ਉਹਦੇ ਅਕੋਰਡਿੰਗ ਵੀ ਤੁਸੀਂ ਜਿਹੜਾ ਰੇਟ ਭਾਅ ਜਿਹੜਾ ਲਾ ਸਕਦੇ ਹੋ, ਠੀਕ ਆ। ਬਾਕੀ ਪਸ਼ੂ ਜਿਹੜੇ ਆ ਹਰ ਵਾਰ ਦੀ ਤਰ੍ਹਾਂ ਥੋੜ੍ਹੇ ਜਿਹੇ ਵੱਧ ਰੇਟ ਵਾਲੇ ਹੁੰਦੇ ਆ, ਪਰ ਕੁਆਲਿਟੀ ਹੁੰਦੀ ਆ, ਠੀਕ ਆ।
ਓਏ ਬੱਤੀ ਆ ਗਈ ਆ।
ਕੁਆਲਿਟੀ ਵਿੱਚ ਹੁੰਦੇ ਆ ਪੂਰੇ, ਚੰਗੇ ਹਵਾਨੇ ਦਾ ਸਾਈਜ਼ ਹੁੰਦਾ, ਵਧੀਆ ਮਿਲਕ ਵਾਲੇ ਪਸ਼ੂ ਹੁੰਦੇ ਆ। ਜਿਹੋ ਜਿਹਾ ਮਿਲਕ ਆਪਾਂ ਪਸ਼ੂ ਤੋਂ ਲੈਣਾ, ਉਹੋ ਜਿਹੀ ਜਿਹੜੀ ਦੋਸਤੋ ਆਪਾਂ ਰੇਟ ਭਰਨਾ ਪੈਂਦਾ ਆਪਾਂ ਨੂੰ, ਠੀਕ ਆ। ਬਾਕੀ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਦੋਵਾਂ ਦੇ ਦਿੰਦੇ।